ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਦੁਆਰਾ P S P C L ਯਾਨੀ ਪੰਜਾਬ ਸਟੇਟ ਪਾਵਰਕਾਮ ਲਿਮਟਿਡ ਸੰਬੰਧੀ ਦਿੱਤੇ ਗਏ ਦੋ ਅਤੀ ਮਹੱਤਵਪੂਰਨ ਫੈਸਲਿਆਂ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਸਟੇਟ ਪਾਵਰਕਾਮ ਕਾਰਪੋਰੇਸ਼ਨ ਲਿਮਟਿਡ ਯਾਨੀ P S P C L ਸੰਬੰਧੀ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੇ ਮਾਨਯੋਗ ਸੁਪਰੀਮ ਕੋਰਟ ਦੁਆਰਾ ਦੋ ਵੱਡੇ ਫੈਸਲੇ ਸੁਣਾਏ ਗਏ ਹਨ, ਜਿਨ੍ਹਾਂ ਵਿੱਚੋਂ ਪਹਿਲਾ ਫੈਸਲਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੁਆਰਾ P S P C L ਦੇ ਪੈਨਸ਼ਨਰਾਂ ਸੰਬੰਧੀ ਦਿੱਤਾ ਗਿਆ ਹੈ, ਜਿਹੜੇ ਕਿ ਇੱਕ ਬਾਰਾਂ ਵੀਹ ਸੌ ਗਿਆਰਾਂ ਤੋਂ ਪਹਿਲਾਂ ਰਿਟਾਇਰ ਹੋ ਗਏ ਸਨ, ਤੇ ਜਿਸ ਅਨੁਸਾਰ P S P C L ਇੱਕ ਸਟੈਚੂਟਰੀ ਬਾਡੀ ਯਾਨੀ ਕਿ ਇੱਕ ਵਿਧਾਨਿਕ ਬਾਡੀ ਹੋਣ ਦੇ ਨਾਤੇ ਪੈਨਸ਼ਨਰਾਂ ਨੂੰ ਪੈਨਸ਼ਨਰੀ ਬੈਨੀਫਿਟ ਦੇਣ ਲਈ ਆਪਣੇ ਵੱਲੋਂ ਕੋਈ ਕੱਟ ਆਫ ਡੇਟ ਜਾਰੀ ਕਰ ਸਕਦੀ ਹੈ। ਦਰਅਸਲ ਇਹ ਫੈਸਲਾ ਇੱਕ ਦਸੰਬਰ ਵੀਹ ਸੌ ਗਿਆਰਾਂ ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰ ਸੰਬੰਧੀ ਹੈ। ਇਸ ਵਿੱਚ ਕਾਰਪੋਰੇਸ਼ਨ ਨੇ ਹਾਈ ਕੋਰਟ ਵਿੱਚ ਇੱਕ ਐਫੀਡੇਵਿਟ ਦਾਇਰ ਕਰਕੇ ਕਿਹਾ ਸੀ ਕਿ ਜੇਕਰ ਪੰਜਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਪੈਨਸ਼ਨਰਾਂ ਨੂੰ ਵਧੇ ਹੋਏ ਪੈਨਸ਼ਨਰੀ ਬੈਨੀਫਿਟ ਇੱਕ ਇੱਕ ਦੋ ਹਜ਼ਾਰ ਛੇ ਤੋਂ ਦਿੱਤੇ ਗਏ, ਤਾਂ ਕਾਰਪੋਰੇਸ਼ਨ ਨੂੰ ਚੁਰਾਨਵੇਂ ਕਰੋੜ ਰੁਪਏ ਦਾ ਐਕਸਟਰਾ ਬਰਡਨ ਸਹਿਣ ਕਰਨਾ ਪਵੇਗਾ, ਜਦੋਂ ਕਿ ਸਾਲ ਵੀਹ ਸੌ ਸਤਾਰਾਂ ਅਠਾਰਾਂ ਵਿੱਚ ਇਸ ਨੂੰ ਪਹਿਲਾਂ ਹੀ ਉਣਹੱਤਰ ਸੌ ਉਨਤਾਲੀ ਪੁਆਇੰਟ ਨੜਿਨਵੇਂ ਕਰੋੜ ਦਾ ਘਾਟਾ ਬਰਦਾਸ਼ਤ ਕਰਨਾ ਪਿਆ ਸੀ। ਇਸ ਐਫੀਡੇਵਿਟ ਦੇ ਮੱਦੇਨਜ਼ਰ ਮਿਸਟਰ ਜਸਟਿਸ ਹਰਪ੍ਰੀਤ ਸਿੰਘ ਬਰਾੜ ਨੇ ਫੈਸਲਾ ਸੁਣਾਇਆ ਕਿ ਕਿਉਂਕਿ ਪੰਜਾਬ ਸਟੇਟ ਇਲੈਕਟ੍ਰਿਸਿਟੀ ਬੋਰਡ ਇੱਕ ਵਿਧਾਨਕ ਬਾਡੀ ਯਾਨੀ ਕਿ ਇੱਕ ਕਾਨੂੰਨ ਦੁਆਰਾ ਸਥਾਪਿਤ ਵਿਧਾਇਕ ਨਿਗਮ ਹੈ, ਇਸ ਲਈ ਇਹ ਇੱਕ ਬਾਰਾਂ ਵੀਹ ਸੌ ਗਿਆਰਾਂ ਤੋਂ ਪਹਿਲਾਂ ਰਿਟਾਇਰ ਹੋਏ ਪੈਨਸ਼ਨਰਾਂ ਨੂੰ ਵਧੇ ਹੋਏ ਪੈਨਸ਼ਨਰੀ ਬੈਨੀਫਿਟ ਦੇਣ ਲਈ ਆਪਣੇ ਵੱਲੋਂ ਕੋਈ ਕੱਟ ਆਫ ਡੇਟ ਜਾਰੀ ਕਰ ਸਕਦੀ ਹੈ, ਕਿਉਂਕਿ ਵਿੱਤੀ ਕਾਰਨਾਂ ਕਰਕੇ ਉਹ ਪੰਜਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਅਨੁਸਾਰ ਮਿੱਥੇ ਸਮੇਂ ਤੇ ਭੁਗਤਾਨ ਕਰਨ ਤੋਂ ਅਸਮਰੱਥ ਹੈ। ਇਸ ਤੋਂ ਇਲਾਵਾ P S P C L ਇੱਕ ਵਿਧਾਨਕ ਬੋਡੀ ਹੋਣ ਦੇ ਨਾਤੇ ਜੇਕਰ ਪੈਨਸ਼ਨਰਾਂ ਨੂੰ ਵਧੇ ਹੋਏ ਵਿੱਤੀ ਲਾਭਾਂ ਸੰਬੰਧੀ ਆਪਣੇ ਵੱਲੋਂ ਜਾਰੀ ਕੀਤੀ ਕੱਟ ਆਫ ਡੇਟ ਨਿਰਧਾਰਤ ਕਰਦੀ ਹੈ, ਤਾਂ ਇਸ ਦੇ ਪਿੱਛੇ ਠੋਸ ਵਿੱਤੀ ਤੱਤ ਮੌਜੂਦ ਹਨ ਤੇ ਪੰਜਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਵਿਰੁੱਧ ਇਹ ਨਿਗਮ ਦੀ ਮਨਮਾਨੀ ਨਹੀਂ ਹੈ। ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਇਸ ਫੈਸਲੇ ਨਾਲ ਇੱਕ ਗਿਆਰਾਂ ਵੀਹ ਸੌ ਬਾਰਾਂ ਤੋਂ ਪਹਿਲਾਂ ਰਿਟਾਇਰ ਹੋਏ ਇਸ ਨਿਗਮ ਦੇ ਪੈਨਸ਼ਨਰਾਂ ਦੇ ਵਧੇ ਹੋਏ ਪੈਨਸ਼ਨਰੀ ਬੈਨੀਫਿਟ ਜੋ ਉਸ ਦਾ ਭੁਗਤਾਨ ਕੀਤਾ ਜਾਣਾ ਸੀ, ਉਸ ਦੇ ਵਿੱਚ ਦੇਰੀ ਦੇਖਣ ਨੂੰ ਮਿਲ ਸਕਦੀ ਹੈ। ਇਸ ਨਾਲ ਉਹਨਾਂ ਪੈਨਸ਼ਨਰਾਂ ਨੂੰ ਥੋੜਾ ਸੈਟਬੈਕ, ਯਾਨੀ ਕਿ ਥੋੜਾ ਜਿਹਾ ਧੱਕਾ ਮਹਿਸੂਸ ਹੋਇਆ ਹੈ, ਜਿਹੜੇ ਕਿ ਇਹ ਉਮੀਦ ਕਰ ਰਹੇ ਸਨ ਕਿ ਉਹਨਾਂ ਨੂੰ ਪੰਜਵੇਂ ਤਨਖਾਹ ਕਮਿਸ਼ਨ ਦੇ ਅਨੁਸਾਰ ਵਧੇ ਹੋਏ ਪੈਨਸ਼ਨਰੀ ਬੈਨੀਫਿਟ ਦਾ ਭੁਗਤਾਨ ਜਲਦੀ ਹੋ ਜਾਵੇਗਾ। P S P C L ਸੰਬੰਧੀ ਮਾਨਯੋਗ ਸੁਪਰੀਮ ਕੋਰਟ ਵੱਲੋਂ ਦਿੱਤੇ ਗਏ ਇੱਕ ਹੋਰ ਫੈਸਲੇ ਵਿੱਚ P S P C L ਨੂੰ ਇੱਕ ਵੱਡੀ ਰਾਹਤ ਦਿੱਤੀ ਗਈ ਹੈ, ਜਿਸ ਅਨੁਸਾਰ ਪੰਜਾਬ ਦੇ ਦੋ ਪ੍ਰਾਈਵੇਟ ਪਾਵਰ ਪਲਾਂਟਸ ਵੱਲੋਂ ਪਾਵਰਕਮ ਪਾਸੋਂ ਕਲੇਮ ਕੀਤੀ ਗਈ ਚੁਰੰਜਾ ਸੌ ਕਰੋੜ ਦੀ ਰਾਸ਼ੀ ਦੇ ਕਲੇਮ ਨੂੰ ਖਾਰਜ ਕਰਦੇ ਹੋਏ ਜਿੱਥੇ ਪਾਵਰਕਮ ਨੂੰ ਵੱਡੀ ਰਾਹਤ ਦਿੱਤੀ ਹੈ, ਉੱਥੇ ਪਰ ਯੂਨਿਟ ਖਪਤ ਦੇ ਬਿਜਲੀ ਚਾਰਜਾਂ ਵਿੱਚ ਕੰਜ਼ਿਊਮਰ ਨੂੰ ਵੀ ਭਾਰੀ ਰਾਹਤ ਮਿਲਣ ਦੀ ਸੰਭਾਵਨਾ ਬਣ ਗਈ ਹੈ ਤੇ ਉਹਨਾਂ ਨੂੰ ਪਰ ਯੂਨਿਟ ਖਪਤ ਲਈ ਵਾਧੂ ਭਾਰ ਬਰਦਾਸ਼ਤ ਕਰਨ ਲਈ ਮਜਬੂਰ ਨਹੀਂ ਹੋਣਾ ਪਵੇਗਾ। ਦਰਅਸਲ ਨਾਭਾ ਪਾਵਰ ਲਿਮਟਿਡ ਨੇ ਉੱਨੀ ਸੌ ਅੱਸੀ ਕਰੋੜ ਰੁਪਏ ਵਸੂਲਣ ਦਾ P S P C L ਪਾਸੋਂ ਦਾਅਵਾ ਕੀਤਾ ਸੀ, ਜਦੋਂ ਕਿ ਤਲਵੰਡੀ ਸਾਬੋ ਪਾਵਰ ਲਿਮਟਿਡ ਨੇ ਚੌਂਤੀ ਸੌ ਅੱਸੀ ਕਰੋੜ ਦਾ ਦਾਅਵਾ P S P C L ਤੋਂ ਵਸੂਲਣ ਦਾ ਕਲੇਮ ਕੀਤਾ ਸੀ, ਜਿਸ ਨੂੰ ਕਿ ਮਾਣਯੋਗ ਸੁਪਰੀਮ ਕੋਰਟ ਨੇ ਮੂਲੋਂ ਹੀ ਖਾਰਜ ਕਰ ਦਿੱਤਾ ਹੈ। ਇਹਨਾਂ ਦੋਹਾਂ ਹੀ ਪ੍ਰਾਈਵੇਟ ਪਾਵਰ ਲਿਮਟਿਡ ਵੱਲੋਂ ਡੀਮਡ ਐਕਸਪੋਰਟ ਬੈਨੀਫਿਟਸ ਅਤੇ ਚੇਂਜ ਇਨ ਲਾਅ ਹੋਣ ਕਾਰਨ ਕੰਪਨਸੇਸ਼ਨ ਦੇ ਤੌਰ ਤੇ ਇਸ ਭਾਰੀ ਭਰਕਮ ਰਾਸ਼ੀ ਲਈ P S P C L ਪਾਸੋਂ ਵਸੂਲਣ ਦਾ ਦਾਅਵਾ ਕੀਤਾ ਗਿਆ ਸੀ, ਜਿਸ ਨੂੰ ਕਿ ਖਾਰਜ ਕਰਕੇ ਮਾਣਯੋਗ ਸੁਪਰੀਮ ਕੋਰਟ ਨੇ ਜਿੱਥੇ P S P C L ਨੂੰ ਰਾਹਤ ਦਿੱਤੀ ਹੈ, ਉੱਥੇ ਪੰਜਾਬ ਦੇ ਖਪਤਕਾਰਾਂ ਤੇ ਭਾਰੀ ਵਿੱਤੀ ਬੋਝ ਪੈਣ ਦੀ ਸੰਭਾਵਨਾ ਨੂੰ ਵੀ ਖਤਮ ਕਰ ਦਿੱਤਾ ਹੈ, ਜੋ ਕਿ ਮਾਣਯੋਗ ਅਪੈਕਸ ਕੋਰਟ ਦਾ ਇੱਕ ਸ਼ਲਾਘਾਯੋਗ ਫੈਸਲਾ ਹੀ ਕਿਹਾ ਜਾ ਸਕਦਾ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।